ਪੰਜਾਬ ਕੇਸਰੀ ਗਰੁੱਪ ਵੱਲੋਂ 5 ਸਤੰਬਰ ਨੂੰ ਆਈਡੀ ਪੈਲਸ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਹੀ ਵੱਡੇ ਪੱਧਰ ਤੇ ਲਾਲਾ ਜਗਤ ਨਰਾਇਣ ਜੀ ਦੀ 44ਵੇਂ ਬਲੀਦਾਨ ਦਿਵਸ ਵਿੱਚ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ।
ਪੰਜਾਬ ਕੇਸਰੀ ਗਰੁੱਪ ਹੈ ਜੋ, ਉਹ ਜਿਵੇਂ ਤੁਸੀਂ ਜਾਣਦੇ ਹੋ, ਸਾਡੇ ਪੰਜਾਬ ਦਾ ਜੋ ਮੀਡੀਆ ਗਰੁੱਪ ਹੈ, ਬੜਾ ਨਾਮਵਰ ਗਰੁੱਪ ਆ, ਬੜਾ ਵੱਡਾ ਅਦਾਰਾ ਹੈ। ਉਹਨਾਂ ਦੇ ਸੰਸਥਾਪਕ ਲਾਲਾ ਜਗਤ ਨਰਾਇਣ ਜੀ ਦੀ ਯਾਦ ਦੇ ਵਿੱਚ ਪੰਜਾਬ ਕੇਸਰੀ ਗਰੁੱਪ ਹਰ ਸਾਲ ਖੂਨਦਾਨ ਕੈਂਪ ਲਗਾਉਂਦਾ ਹੈ ਔਰ ਖੰਨੇ ਦੇ ਵਿੱਚ ਪੰਜਾਬ ਕੇਸਰੀ ਗਰੁੱਪ ਨੂੰ ਜੋ ਰਿਪਰੈਜ਼ੈਂਟ ਕਰਦੇ ਨੇ ਸਰਦਾਰ ਕਮਲਜੀਤ ਸਿੰਘ ਜੀ ਕਮਲ, ਸਾਡੀ ਭੈਣ ਸੁਖਵਿੰਦਰ ਕੌਰ, ਜਿਨ੍ਹਾਂ ਦਾ ਸ਼ਹਿਰ ਦੇ ਵਿੱਚ ਬੜਾ ਵੱਡਾ ਨਾਮ ਹੈ ਔਰ ਪਿਛਲੇ ਲੰਬੇ ਸਮੇਂ ਤੋਂ ਜਰਨਲਿਜ਼ਮ ਦੇ ਨਾਲ, ਪੱਤਰਕਾਰਤਾ ਨਾਲ ਇਹ ਜੁੜੇ ਹੋਏ ਨੇ। ਸੋ ਇਸ ਅਦਾਰੇ ਵੱਲੋਂ ਇਹ ਹਰ ਸਾਲ ਖੂਨਦਾਨ ਕੈਂਪ ਲਵਾਉਂਦੇ ਨੇ, ਦੋ ਖੂਨਦਾਨ ਕੈਂਪ ਲਵਾਉਂਦੇ ਨੇ ਬਲਕਿ ਇਹ। ਸੋ ਹੁਣ ਜਿਹੜਾ ਖੂਨਦਾਨ ਕੈਂਪ ਜਿਹੜਾ ਆ ਰਿਹਾ 5 ਸਤੰਬਰ 2025 ਨੂੰ, ਉਹ ਖੂਨਦਾਨ ਕੈਂਪ ਹੈ ਜਿਹੜਾ ਸ਼ੁੱਕਰਵਾਰ ਨੂੰ ਸਵੇਰੇ 9 ਵਜੇ ਤੋਂ ਲੈ ਕੇ 1 ਵਜੇ ਤੱਕ ਆਈਡੀ ਬੈਂਕਟ ਹਾਲ, ਜੀਟੀ ਰੋਡ, ਖੰਨਾ ਵਿਖੇ ਲੱਗਣਾ। ਸੋ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉੱਥੇ ਸ਼ਿਰਕਤ ਕਰਕੇ ਆਈਡੀ ਬੈਂਕਟ ਹਾਲ 'ਚ 5 ਸਤੰਬਰ ਨੂੰ ਪਹੁੰਚੋ ਤੇ ਇਸ ਖੂਨਦਾਨ ਕੈਂਪ 'ਚ ਯੋਗਦਾਨ ਪਾਓ, ਕਿਉਂਕਿ ਜਿਹੜਾ ਰਕਤਦਾਨ ਹੈ ਉਹ ਮਹਾਦਾਨ ਹੈ। ਦੁਨੀਆ 'ਚ ਹਰ ਚੀਜ਼ ਇਹੀ ਜਿਹੀ ਹੈ ਜਿਹੜੀ ਮੁੱਲ ਖਰੀਦੀ ਜਾ ਸਕਦੀ ਹੈ, ਮੁੱਲ ਬਣਾਈ ਜਾ ਸਕਦੀ ਹੈ, ਪਰ ਇੱਕ ਖੂਨ ਇਹੋ ਜਿਹੀ ਚੀਜ਼ ਹੈ ਜਿਹੜਾ ਨਾ ਮੁੱਲ, ਜਿਹਦਾ ਕੋਈ ਮੁੱਲ ਹੀ ਹੈ ਨਹੀਂ, ਬਹੁਮੁੱਲ ਹੈ, ਔਰ ਨਾ ਹੀ ਉਹ ਕਿਸੇ ਮਸ਼ੀਨਾਂ ਰਾਹੀਂ, ਨਾ ਹੀ ਕਿਸੇ ਹੋਰ ਜ਼ਰੀਏ ਰਾਹੀਂ ਬਣਾਇਆ ਜਾ ਸਕਦਾ। ਸੋ ਇੱਕ ਐਸੀ ਚੀਜ਼ ਹੈ ਖੂਨ ਕਿ ਹਰ ਇੱਕ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਵੱਧ ਤੋਂ ਵੱਧ ਜਾਣੀ ਕਿ ਉਪਰਾਲਾ ਕਰਨਾ ਚਾਹੀਦਾ ਖੂਨਦਾਨ ਕਰਨ ਦਾ। ਸੋ ਇਸ ਮੌਕੇ ਦੇ ਉੱਤੇ ਜ਼ਰੂਰ ਪਹੁੰਚਣਾ ਚਾਹੀਦਾ। ਮੈਂ ਇੱਕ ਵਾਰ ਤੋਂ ਕਮਲਜੀਤ ਸਿੰਘ ਜੀ ਕਮਲ ਤੇ ਨਾਲ ਭੈਣ ਸੁਖਵਿੰਦਰ ਕੌਰ, ਉਹਨਾਂ ਨੂੰ ਇਸ ਉਪਰਾਲੇ ਲਈ ਜਿੱਥੇ ਮੈਂ ਇਹਨਾਂ ਦੀ ਸ਼ਲਾਘਾ ਕਰਦਾ, ਉੱਥੇ ਵਧਾਈ ਵੀ ਦਿੰਦਾ ਕਿ ਤੁਸੀਂ ਉਹ ਹਿੰਮਤ ਕਰਕੇ ਆਪਣਾ ਇਹ ਕੰਮ ਕਰਵਾ ਲੈਂਦੇ ਹੋ। ਅਦਰਵਾਈਜ਼ ਆਹੀ ਜਿਹੇ ਜਿਹੜੇ ਪ੍ਰੋਗਰਾਮ ਹੁੰਦੇ ਨੇ, ਕਾਮਯਾਬ ਕਰਨੇ ਬਹੁਤ ਔਖੇ ਹੁੰਦੇ ਨੇ, ਪਰ ਤੁਹਾਡੀ ਹਿੰਮਤ ਹੈ, ਤੁਹਾਡੀ ਏਰੀਏ 'ਚ ਬਣੀ ਤਣੀ ਹੋਈ ਹੈ, ਇਸ ਕਰਕੇ ਤੁਸੀਂ ਆਪਣਾ ਇਹ ਜਿਹੜਾ ਕੰਮ ਹੈ ਜਿਹੜਾ ਵਧੀਆ ਤਰੀਕੇ ਨਾਲ ਜਾਣੀ ਕਿ ਹਰ ਸਾਲ ਨੇਪਰੇ ਚੜ੍ਹਾਉਂਦੇ ਹੋ। ਸੋ ਮੇਰੀ ਮੀਡੀਆ ਦੇ ਮਾਧਿਅਮ ਰਾਹੀਂ ਇਹੀ ਸਾਰਿਆਂ ਨੂੰ ਬੇਨਤੀ ਕਿ ਵੱਧ ਚੜ੍ਹ ਕੇ ਹਿੱਸਾ ਲਓ। ਧੰਨਵਾਦ।
ਪੰਜਾਬ ਕੇਸਰੀ ਗਰੁੱਪ ਵੱਲੋਂ 5 ਸਤੰਬਰ ਨੂੰ ਆਈਡੀ ਪੈਲਸ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਹੀ ਵੱਡੇ ਪੱਧਰ ਤੇ ਲਾਲਾ ਜਗਤ ਨਰਾਇਣ ਜੀ ਦੀ 44ਵੇਂ ਬਲੀਦਾਨ ਦਿਵਸ ਵਿੱਚ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਸਾਡੇ ਪੰਜਾਬ ਕੇਸਰੀ ਖੰਨਾ ਦਫ਼ਤਰ ਵਿੱਚ ਕੈਬਨਿਟ ਮੰਤਰੀ ਪੰਜਾਬ ਤਰਨਪ੍ਰੀਤ ਸਿੰਘ ਸੋਹਣ ਜੀ ਪਹੁੰਚੇ ਨੇ ਤੇ ਉਹਨਾਂ ਵੱਲੋਂ ਸਾਡੇ ਇਸ ਕੈਂਪ ਸੰਬੰਧੀ ਜਾਣਕਾਰੀ ਵੀ ਲਈ ਹੈ ਤੇ ਸਾਨੂੰ ਹਰ ਸੰਭਵ ਸਹਿਯੋਗ ਦੇਣ ਦਾ ਭਰੋਸਾ ਵੀ ਦਿੱਤਾ ਹੈ। ਤੇ ਇਹ ਤਕਰੀਬਨ ਜਦ ਤੋਂ ਖੰਨੇ ਤੋਂ ਵਿਧਾਇਕ ਬਣੇ ਨੇ ਤੇ ਸਾਡੇ ਵੱਲੋਂ ਵੀ ਇਹ 7-8 ਸਾਲ ਤੋਂ ਕੈਂਪ ਲਗਾਇਆ ਜਾ ਰਿਹਾ ਹੈ, ਉਸ ਦਿਨ ਤੋਂ ਹੀ ਇਹਨਾਂ ਵੱਲੋਂ ਸਾਡੇ ਦੋਨੋਂ ਜਿਹੜੇ ਇੱਕ ਮੈਡੀਕਲ ਕੈਂਪ ਤੇ ਇੱਕ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਹਰ ਵਾਰ ਵੱਧ ਚੜ੍ਹ ਕੇ ਜੋ ਅਸੀਂ ਇਹਨਾਂ ਤੋਂ ਸਹਿਯੋਗ ਮੰਗਦੇ ਹਾਂ, ਸਾਨੂੰ ਉਹ ਸਹਿਯੋਗ ਮਿਲਦਾ ਹੈ। ਇਸ ਲਈ ਮੈਂ ਇਹਨਾਂ ਦਾ ਤਹਿ ਦਿਲ ਤੋਂ, ਆਪਣੇ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਤੇ ਅੱਜ ਵੀ ਜਿਹੜੇ ਆਪਣੇ ਰੁਝੇਵਿਆਂ ਭਰੇ ਸਮੇਂ ਦੇ ਵਿੱਚੋਂ, ਕਿਉਂਕਿ ਕੈਬਨਿਟ ਮੰਤਰੀ ਸਾਨੂੰ ਪਤਾ ਉਹਨਾਂ ਕੋਲ 1 ਮਿੰਟ ਦਾ ਵੀ ਸਮਾਂ ਨਹੀਂ ਹੁੰਦਾ, ਤੇ ਫੰਕਸ਼ਨ ਤੇ ਤਾਂ ਚਲੋ ਆਉਣਾ ਉਹ ਜ਼ਰੂਰੀ ਹੁੰਦਾ, ਪਰ ਇਹ ਇੱਕ ਸਾਡੇ ਛੋਟੇ ਜਿਹੇ ਸੱਦੇ ਤੇ ਅੱਜ ਸਾਡੇ ਦਫ਼ਤਰ ਦੇ ਵਿੱਚ ਇੱਕ ਛੋਟੇ ਜਿਹੇ, ਕਹਿੰਦੇ ਆਪਾਂ ਬਹੁਤ ਛੋਟੇ ਜਿਹੇ ਇਵੈਂਟ ਤੇ ਪਹੁੰਚੇ ਨੇ। ਇਸ ਲਈ ਮੈਂ ਇਹਨਾਂ ਦਾ ਕਰਜ਼ਦਾਰ ਹਾਂ, ਕਿਉਂਕਿ ਇਹਨਾਂ ਨੇ ਕਦੇ ਵੀ ਸਾਨੂੰ ਜੋ ਕਿਹਾ, ਉਹ ਜਿਹੜੀ ਸਾਡੀ ਮੰਗ ਹੁੰਦੀ ਜਾਂ ਕੋਈ ਸਾਡੀ ਕੋਈ ਵੀ ਕਾਰਜ ਹੈ, ਕਦੇ ਕਿਸੇ ਵੱਲੋਂ ਜਵਾਬ ਨਹੀਂ ਦਿੱਤਾ। ਇਸ ਲਈ ਮੈਂ ਇੱਕ ਵਾਰ ਫਿਰ ਤੋਂ ਸਾਡੇ ਆਫਿਸ ਦੇ ਵਿੱਚ ਆਉਣ ਲਈ ਇਹਨਾਂ ਦਾ ਧੰਨਵਾਦ ਕਰਦਾ ਤੇ ਸ਼ਹਿਰ ਵਾਸੀਆਂ ਨੂੰ ਅਪੀਲ ਵੀ ਕਰਦਾ ਵੀ ਇਸ ਖੂਨਦਾਨ ਕੈਂਪ ਦੇ ਵਿੱਚ ਵੱਧ ਤੋਂ ਵੱਧ ਖੂਨ ਦਾਨ ਕਰਕੇ ਲਾਲਾ ਜਗਤ ਨਾਰਾਇਣ ਜੀ, ਜਿਨ੍ਹਾਂ ਨੇ ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਆਪਣਾ ਖੂਨ ਡੋਲ੍ਹਿਆ, ਉਹਨਾਂ ਨੂੰ ਉਹ ਪੰਜਾਬ ਕੇਸਰੀ ਵੱਲੋਂ ਦਿੱਤੇ ਕੀਤੇ ਖੂਨਦਾਨ ਕੈਂਪ ਦੇ ਵਿੱਚ ਖੂਨਦਾਨ ਕਰਕੇ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦਿੱਤੀ।